ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। 4 ਸਤੰਬਰ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ ਜੀ। ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਅੱਜ ਤੜਕੇ ਸਵੇਰੇ ਮੀਂਹ ਕੁਛ ਖੇਤਰਾਂ ਦੇ ਵਿੱਚ ਲੱਗੇ ਨੇ, ਤਾਂ ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦੇ ਦਿੱਤੀ ਸੀ ਕੱਲ੍ਹ ਕਿ ਜਿਹੜਾ ਸਿਸਟਮ ਹੈ ਮੌਜੂਦਾ ਜਿਹੜਾ ਚੱਲਦਾ ਪਿਆ, ਇਹ ਸਿਸਟਮ ਮੁੱਖ ਤੌਰ 'ਤੇ ਕੱਲ੍ਹ ਸਮਾਪਤ ਹੋ ਗਿਆ ਸੀ, ਪਰ ਇਹਦੀ ਜਿਹੜੀ ਰਹਿੰਦ ਖੂੰਹਦ ਹੈ ਕੁਛ ਖੇਤਰਾਂ ਦੇ ਵਿੱਚ ਉਹ ਹਾਲੇ ਵੀ ਜਾਰੀ ਆ। ਪਹਾੜਾਂ ਦੇ ਵਿੱਚ ਇਹ ਸਿਸਟਮ ਹਾਲੇ ਸਰਗਰਮ ਹੈ ਅਤੇ ਅਗਲੇ 24 ਘੰਟੇ ਹਾਲੇ ਸਰਗਰਮ ਰਹੇਗਾ। 24 ਜਾਂ ਕਹਿ ਲਈਏ ਅਗਲੇ 36 ਘੰਟਿਆਂ ਤੱਕ ਪਹਾੜਾਂ ਦੇ ਵਿੱਚ ਗਤੀਵਿਧੀਆਂ ਹਾਲੇ ਮੀਂਹਾਂ ਦੀਆਂ ਵੇਖਣ ਨੂੰ ਮਿਲਣਗੀਆਂ ਅਤੇ ਇਹਦੇ ਸਿਸਟਮ ਦੇ ਜਿਹੜੀ ਕਹਿ ਲਈਏ ਕਿ ਜਿਹੜੀ ਰਹਿੰਦ ਖੂੰਹਦ ਹੈਗੀ ਆ, ਉਹ ਹਾਲੇ ਮੈਦਾਨਾਂ ਦੇ ਵਿੱਚ ਚੱਲਦੀ ਹੋਈ ਆ, ਜਿਹਦੇ ਸਦਕਾ ਅੱਜ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਤੜਕੇ ਸਵੇਰੇ ਛਰਾਟੇ ਲੱਗੇ ਨੇ। ਭਾਵੇਂ ਉਹ ਮਾਲਵੇ ਦੇ, ਕੇਂਦਰੀ ਮਾਲਵੇ ਦੇ ਕੁਝ ਖੇਤਰ ਨੇ, ਭੀਖੀ ਹੋ ਗਿਆ, ਮਾਨਸਾ ਦੇ ਕੁਝ ਖੇਤਰ, ਬਠਿੰਡੇ ਦੇ ਕੁਝ ਖੇਤਰ, ਸੰਗਰੂਰ, ਮਲੇਰਕੋਟਲਾ, ਨਾਭਾ ਸਾਈਡ ਔਰ ਕੁਛ ਇੱਧਰ ਪੁਆਧ ਸਾਈਡ ਵੀ ਕਿਤੇ ਕਿਤੇ ਨਾ ਕਿਤੇ ਛਰਾਟੇ ਜਿਹੜੇ ਆ ਲੱਗੇ ਨੇ। ਸੋ ਆਉਂਦੇ 12 ਘੰਟੇ, ਯਾਨੀ ਕਿ ਅੱਜ ਦੀ ਆਪਾਂ ਗੱਲ ਕਰਦੇ ਹਾਂ, ਤੇ ਪੰਜਾਬ ਦੇ ਹੋਰ ਖੇਤਰਾਂ ਤੱਕ ਵੀ ਮੀਂਹ ਪਹੁੰਚਦੇ ਹੋ ਸਕਦੇ ਨੇ। ਕਿਤੇ ਹਲਕੇ, ਕਿਤੇ ਤੇਜ਼, ਕਿਤੇ ਦਰਮਿਆਨੇ ਛਰਾਟੇ ਜਿਹੜੇ ਲੱਗਣਗੇ। ਇਹਨਾਂ ਦੇ ਵਿੱਚ ਕੇਂਦਰੀ ਮਾਲਵਾ ਹੋ ਸਕਦਾ, ਯਾਨੀ ਕਿ ਸੰਗਰੂਰ, ਬਰਨਾਲਾ, ਮਾਨਸਾ, ਮਲੇਰਕੋਟਲਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ 'ਚੋਂ ਇੱਕ ਅੱਧਾ ਜ਼ਿਲ੍ਹਾ ਹੋ ਸਕਦਾ, ਦੋ ਤਿੰਨ ਜ਼ਿਲ੍ਹੇ ਵੀ ਹੋ ਸਕਦੇ ਨੇ। ਪੁਆਧ ਖੇਤਰ ਹੋ ਸਕਦਾ ਹੈ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਹੁਸ਼ਿਆਰਪੁਰ, ਨਵਾਂਸ਼ਹਿਰ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਹਾਲੇ ਮੀਂਹ ਦੀਆਂ ਸੰਭਾਵਨਾਵਾਂ ਅੱਜ ਬਰਕਰਾਰ ਨੇ ਅਤੇ ਸ਼ਾਮ ਤੱਕ ਇਹਨਾਂ ਖੇਤਰਾਂ ਦੇ ਵਿੱਚ ਛਰਾਟੇ ਲੱਗ ਸਕਦੇ ਨੇ। ਇਸ ਤੋਂ ਇਲਾਵਾ ਹਰਿਆਣੇ ਦੇ ਉੱਤਰੀ ਭਾਗ ਜੀ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਕੈਥਲ, ਕੁਰੂਕਸ਼ੇਤਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੀਆਂ ਸੰਭਾਵਨਾਵਾਂ ਨੇ। ਰਾਜਸਥਾਨ ਦੇ ਪੂਰਬੀ ਖੇਤਰਾਂ ਦੇ ਵਿੱਚ ਮੀਂਹ ਇਸ ਵੇਲੇ ਲੱਗ ਰਹੇ ਨੇ। ਪਹਾੜਾਂ ਦੇ ਵਿੱਚ ਗਤੀਵਿਧੀਆਂ ਜਾਰੀ ਨੇ ਅਤੇ ਅਗਲੇ 36 ਘੰਟਿਆਂ ਤੱਕ ਜਾਰੀ ਰਹਿਣਗੀਆਂ। ਮੈਦਾਨਾਂ ਦੇ ਵਿੱਚ ਵੀ ਹੋ ਸਕਦਾ ਕਿ ਅਗਲੇ 24 ਜਾਂ ਅਗਲੇ 36 ਘੰਟਿਆਂ ਦੇ ਵਿੱਚ ਕਿਤੇ ਨਾ ਕਿਤੇ ਪਹਾੜਾਂ ਦੇ ਲਾਗੇ ਜ਼ਿਲ੍ਹਿਆਂ ਦੇ ਵਿੱਚ ਕਾਰਵਾਈਆਂ ਵੇਖਣ ਨੂੰ ਮਿਲਦੀਆਂ ਰਹਿਣ, ਪਰ ਇਹ ਲਿਮਟਿਡ ਹੋਣਗੀਆਂ। ਅਤੀ ਭਾਰੀ ਮੀਂਹ ਜਿਵੇਂ ਸਿਸਟਮ ਜਿਹੜਾ ਮੁੱਖ ਤੌਰ 'ਤੇ ਮੈਦਾਨਾਂ ਦੇ ਵਿੱਚ ਬਣਿਆ ਹੋਇਆ ਸੀ, ਉਹਦੇ ਸਦਕਾ ਜਿਹੜੇ ਭਾਰੀ ਮੀਂਹ ਦੇ ਅਲਰਟ ਹੋ ਰਹੇ ਸੀ, ਉਹ ਹੁਣ ਅਲਰਟ ਹਟਾ ਦਿੱਤੇ ਗਏ ਨੇ। ਭਾਰੀ ਮੀਂਹ ਲੱਗਣੇ ਵੀ ਨਹੀਂ ਆ। ਕੁਛ ਖੇਤਰਾਂ ਦੇ ਵਿੱਚ ਛਰਾਟੇ ਤੇਜ਼ ਜ਼ਰੂਰ ਲੱਗ ਸਕਦੇ ਨੇ, ਪਰ ਉਹ ਕੁਛ ਸਮੇਂ ਦੇ ਲਈ ਹੋਣਗੇ। ਕਿਤੇ 15-20 ਮਿੰਟ ਵਾਲੇ ਛਰਾਟੇ ਲੱਗ ਜਾਣ, ਕਿਤੇ 5 ਮਿੰਟ ਵਾਲੇ ਲੱਗ ਜਾਣ। ਲੰਮੇ ਸਮੇਂ ਲਈ ਮੀਂਹ ਜਿਹੜੇ ਆ ਤੇ ਭਾਰੀ ਉਹ ਨਹੀਂ ਲੱਗਣਗੇ ਅਤੇ ਸਿਸਟਮ ਪਹਾੜਾਂ ਵੱਲ ਨੂੰ ਕੂਚ ਕਰ ਚੁੱਕਿਆ, ਰਹਿੰਦ ਖੂੰਹਦ ਬਾਕੀ ਹੈ ਅਤੇ ਅਗਲੇ 24-36 ਘੰਟੇ ਇਹ ਮੀਂਹ ਛਰਾਟਾ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਨੇ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦੇ ਵਿੱਚ। ਧੰਨਵਾਦ ਜੀ, ਸ਼ੁਕਰੀਆ।